ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮਾਫੀ ਚਾਹੁੰਦੇ ਆ ਬਾਈ, 2 ਦਿਨ ਬਲੌਗ ਨਹੀਂ ਆਇਆ, ਉਹ ਵੀ ਤੁਹਾਨੂੰ ਦੱਸਦੇ ਆ ਵੀ ਕਿਉਂ ਨਹੀਂ ਆਇਆ। ਜਿੱਦਣ 15 ਤਰੀਕ ਦੀ ਸੰਗਰਾਂਦ ਪੋਹ ਦੀ, ਪਹਿਲਾਂ ਤਾਂ ਬਾਈ ਮਾਲਕ ਬਾਈ ਤੁਹਾਡਾ ਇਹ ਮਹੀਨਾ ਸ਼ਹੀਦੀ ਮਹੀਨਾ ਸ਼ੁਰੂ ਹੋ ਗਿਆ ਆਪਣਾ, ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਨਹੀਂ। ਚਮਕੌਰ ਸਾਹਿਬ ਦੀ ਸਭਾ ਤੇ ਫਤਿਹਗੜ੍ਹ ਸਾਹਿਬ ਦੀ ਸਭਾ ਸਟਾਰਟ ਹੀ ਆ ਬਸ। ਅੱਜ 17 ਤਰੀਕ ਹੋ ਗਈ, 10 ਦਿਨ ਤੱਕ ਆਪਣੇ ਫਤਿਹਗੜ੍ਹ ਸਾਹਿਬ ਦੀ ਸਭਾ ਆ ਜਾਂਦੀ ਆ, ਉਦੋਂ ਪਹਿਲਾਂ ਚਮਕੌਰ ਸਾਹਿਬ ਦੀ, ਫਿਰ ਆਪਣੇ ਭੱਠਾ ਸਾਹਿਬ, ਫਿਰ ਇੱਕ ਦਿਨ ਮੋਰਿੰਡੇ, ਫਿਰ ਫਤਿਹਗੜ੍ਹ ਸਾਹਿਬ, ਇੱਦਾਂ ਪਤਾ ਹੀ ਆ ਸਾਰਿਆਂ ਨੂੰ, ਦੱਸਣ ਦੀ ਲੋੜ ਨਹੀਂ। ਮਾਲਕ ਕਰੇ ਕਿਰਪਾ ਬਾਈ, ਜਿਹੜੇ ਜ਼ਰੂਰ ਆਪਣੇ ਨੇੜੇ ਤੇੜੇ ਵਾਲੇ ਹੈਗੇ ਆ, ਜ਼ਰੂਰ ਜਾਇਓ। ਆਪਾਂ ਤਾਂ ਬਾਈ ਜਦੋਂ ਪਿੰਡ ਹੁੰਦੇ ਆ ਤਾਂ ਜ਼ਰੂਰ ਜਾਈਦਾ। ਇਹ ਪੋਹ ਮਹੀਨਾ ਤਾਂ ਆਪਾਂ ਪੱਕਾ ਹੀ ਜਾਂਦੇ ਹੀ ਜਾਂਦੇ ਆ, ਸਵੇਰੇ ਸਾਝਰੇ ਜਾਈਦਾ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ। ਉਹ ਟਾਈਮ ਮਤਲਬ ਵੀ 3, 3:15 ਵਜੇ ਪਹੁੰਚ ਜਾਂਦੇ ਆ ਫਤਿਹਗੜ੍ਹ ਸਾਹਿਬ ਗੁਰਦੁਆਰੇ 'ਚ। ਹੁਣ ਜਿਹੜੇ ਮੇਰੇ ਵੀਰ ਉੱਥੇ ਨੇੜੇ ਤੇੜੇ ਹੈਗੇ, ਜ਼ਰੂਰ ਬਾਈ ਹਾਜ਼ਰੀ ਲਵਾਇਓ। ਜੇ ਆਪਾਂ ਤਾਂ ਪਿੰਡ ਹੁੰਦੇ ਆਪਾਂ ਜ਼ਰੂਰ ਜਾਂਦੇ। ਆਪਾਂ ਪਿਛਲੇ ਸਾਲ ਵੀ ਗਏ ਆ। ਪਿਛਲੇ ਸਾਲ ਸੰਗਰਾਂਦ ਵਾਲੇ ਦਿਨ ਤਾਂ ਆਪਾਂ ਤੁਰ ਕੇ ਗਏ ਸੀਗੇ। ਆਪਾਂ ਨੂੰ ਪੈਂਦਾ ਘਰ ਤੋਂ ਫਤਿਹਗੜ੍ਹ ਸਾਹਿਬ 22-23 ਕਿਲੋਮੀਟਰ ਪੈ ਜਾਂਦਾ। ਸੰਗਰਾਂਦ ਵਾਲੇ ਦਿਨ ਆਪਾਂ ਤੁਰ ਕੇ ਗਏ ਸੀਗੇ। ਤੇ ਮਾਲਕ ਕਰੇ ਕਿਰਪਾ ਬਾਈ, ਜਿਹੜੇ ਜ਼ਰੂਰ ਜਾਇਓ ਬਾਈ ਫਤਿਹਗੜ੍ਹ ਸਾਹਿਬ, ਜਿਹੜੇ ਨੇੜੇ ਤੇੜੇ ਵਾਲੇ ਬਾਈ ਆ, ਦੂਰ ਵਾਲੇ ਨੇ ਚਲੋ ਫਤਿਹਗੜ੍ਹ ਸਾਹਿਬ ਆਉਣਾ ਹੀ ਆਉਣਾ, ਜਿਹੜੇ ਨੇੜੇ ਤੇੜੇ ਵਾਲੇ ਆ ਬਾਈ ਜ਼ਰੂਰ ਹਾਜ਼ਰੀ ਲਵਾਇਆ ਕਰੋ ਉੱਥੇ ਜਾ ਕੇ। ਆਪਾਂ ਦਾ ਬਾਈ ਜਿਹੜਾ ਕੋਈ ਮਾਲਕ ਨੇ ਦਿਆ, ਆਪਾਂ ਦਾ ਫਤਿਹਗੜ੍ਹ ਸਾਹਿਬ ਤੋਂ ਹੀ ਮਿਲਿਆ। ਜਾਂ ਆਪਣੇ ਸਿੰਘ ਸ਼ਹੀਦ ਨੇ ਸਾਡੇ ਪਿੰਡ ਹੀ ਨੇ, ਮਕਰੌਂ ਪਰ ਜੱਦੀ ਪਿੰਡ ਉੱਥੇ ਤੋਂ। ਆਪਾਂ ਇਹੀ ਦੋ ਚੀਜ਼ਾਂ ਨੂੰ ਮੰਨਦੇ ਆ ਬਾਈ, ਆਪਾਂ ਹੋਰ ਕਿਤੇ ਨਹੀਂ ਜਾਂਦੇ, ਗੁਰੂ ਘਰ ਜਾਈਦਾ ਸਾਰੇ। ਬਾਕੀ ਮਸ਼ੀਨ ਚੱਲ ਰਹੀ ਆ ਤੇ ਬਲੌਗ ਦਾ ਉਦਣ ਦਾ ਆਪਾਂ ਨੇ ਵੈਸੇ ਹੀ ਨਹੀਂ ਸ਼ੂਟ ਕਰਿਆ ਸੰਗਰਾਂਦ ਵਾਲੇ ਦਿਨ। ਤੇ ਕੱਲ੍ਹ ਮਤਲਬ ਸੰਗਰਾਂਦ ਵਾਲੇ ਦਿਨ ਸ਼ਾਮ ਨੂੰ ਇੱਕ ਤਾਂ ਬਲੋਅਰ ਵਾਲੀ ਬੈਲਟ ਟੁੱਟ ਗਈ ਵੀ ਜਿਹਦੇ ਉਹ ਚੱਲਦੀ ਆ ਵਿੱਚ ਪੁਲੀ, ਯਾਨੀ ਬੈਲਟ ਚੱਲਦੀ ਆ ਬਲੋਅਰ ਦੇ, ਉਹ ਪੁਲੀ ਵਿੱਚੋਂ ਘਸ ਗਈ, ਉਹ ਬੈਲਟ ਵਿੱਚ ਚੱਲਣ ਲੱਗ ਗਈ ਜਮਾਂ। ਉਹਦੇ ਕਰਕੇ ਬੈਲਟ ਵੱਢ ਹੋ ਗਈ ਤੇ ਬੈਲਟ ਰਾਤ ਨੂੰ ਟੁੱਟ ਗਈ 7 ਕੁ ਵਜੇ 15 ਤਰੀਕ ਨੂੰ। ਤੇ ਫਿਰ ਉੱਦਣ ਦਾ ਫਿਰ ਜਦੇ ਖੜ੍ਹਾਤੀ, ਫਿਰ ਹੱਲ ਹੈ ਨਹੀਂ ਦਾ ਕੋਈ, ਲੈ ਕੇ ਵੀ 30-35 ਕਿਲੋਮੀਟਰ ਤੇ ਆਉਣੇ ਸੀ, ਇੱਕ ਰਸਤਾ ਬਹੁਤ ਖਰਾਬ ਸੀ, ਅਸੀਂ ਗਏ ਨਹੀਂ ਰਾਤ ਨੂੰ। ਪਹਿਲਾਂ ਤਾਂ ਸਲਾਹ ਸੀ ਵੀ ਚਲੋ ਰਾਤ ਰਾਤ ਲਿਆਉਣਾ ਵੀ ਸਵੇਰੇ ਸਾਝਰੇ ਪਾ ਕੇ ਚਲਾ ਦਾਂਗੇ, ਪਰ ਨਹੀਂ, ਮੂਡ ਨਹੀਂ ਬਣਿਆ। ਰਸਤਾ ਬਹੁਤ ਖਰਾਬ ਆ ਬਾਈ, ਵਿੱਚ ਜੰਗਲ ਦਾ ਪੈਂਦਾ 10 ਕੁ ਕਿਲੋਮੀਟਰ ਦਾ, ਉਹਦੇ ਕਰਕੇ ਆਪਾਂ ਰਿਸਕ ਨਹੀਂ ਲਿਆ। ਤੇ ਉਦੋਂ ਬਾਅਦ ਤੇ ਦੂਏ ਦਿਨ ਸਵੇਰੇ 16 ਤਰੀਕ ਨੂੰ 8 ਵਜੇ ਤੁਰੇ ਉਰੇ ਤੋਂ, ਘੰਟਾ ਜਾਣ ਨੂੰ ਲੱਗ ਗਿਆ। ਫਿਰ ਅੱਧਾ ਪੌਣਾ ਘੰਟਾ ਉੱਥੇ ਹੀ ਲੱਗ ਗਿਆ ਦੁਕਾਨ 'ਤੇ, ਹਜੇ ਉਹ ਟੂਬ ਬੱਤੀ ਕਰਦੇ ਸੀਗੇ। ਅਸੀਂ ਮੁੜੇ 11:30 ਵਜੇ। 11:30 ਵਜੇ ਦੇ ਬਾਅਦ ਫਿਰ ਪੁਲੀ ਪਾਈ, ਜਦ ਪੁਲੀ ਦਾ ਸਾਈਜ਼ ਸੀਗਾ ਡਾਊਨ, ਮਤਲਬ ਵੀ ਸ਼ਾਫਟ 'ਚ ਆਈ ਨਹੀਂ 7 ਦੀ ਪੁਲੀ। ਬਥੇਰਾ ਰੇਕ ਮਾਰਦੇ, ਰੇਤੀ ਰੂਤੀ ਲਾਈ, ਬਣੀ ਨਹੀਂ ਗੱਲ। ਅੱਧਾ ਘੰਟਾ ਘੁਲੀ ਕੇ ਪੌਣਾ ਘੰਟਾ ਘੁਲਣ ਦੇ ਬਾਅਦ ਫਿਰ ਉਹੀ ਉਹ ਪੁਲੀ ਦਾ ਕਰਾਇਆ ਸਾਈਜ਼, ਬੋਰ ਕਰਾ ਲਿਆ ਉਹਦਾ। ਫਿਰ ਥੋੜ੍ਹੇ ਦਿਨ ਮਾਮੂਲੀ ਜਿਹਾ ਵਾਲ ਜਿੰਨਾ ਕੁ ਟਾਈਟ ਸੀਗੀ, ਬਣੀ ਨਹੀਂ ਗੱਲ, ਉਹ ਅੱਧਾ ਕੁ ਇੰਚ ਜਾਂਦੀ ਤੀ। ਫਿਰ ਪੁਰਾਣੀ ਪੁਲੀ ਉਹ ਚੱਲਦੀ ਆ ਹੁਣ। ਪੁਲੀ ਪਾ ਕੇ ਫਿਰ ਉਹਦਾ ਬਾਅਦ ਚਲਾਤੀ ਮਸ਼ੀਨ, ਉਦੋਂ ਬਾਅਦ ਉਹਦਾ ਸਾਈਜ਼ ਕਰਾ ਕੇ ਉਹ ਪੁਲੀ ਲਿਆ ਕੇ ਰੱਖ ਲਈ। ਪਹਿਲਾਂ ਸਵੇਰੇ ਪਾਉਣੀ ਤੀ, ਸਵੇਰੇ ਉੱਠਣ ਉੱਠਣ ਜੀ ਲੇਟ ਹੋ ਗਏ। ਹੁਣ ਕੱਲ੍ਹ ਨੂੰ ਸਵੇਰੇ ਪਾਵਾਂਗੇ ਜਾਂ ਅੱਜ ਸ਼ਾਮ ਨੂੰ। ਤੇ ਬਾਈ ਇੱਕ ਗੱਲ ਹੋਰ, ਜਿਹੜੇ ਮੇਰੇ ਵੀਰ ਚਲਾਉਂਦੇ ਨੇ RR ਤੇ ਮਸ਼ੀਨ ਚੱਲਦੀ ਹੈ ਜਿਨ੍ਹਾਂ ਦੀ, ਆਪਣਾ ਬਾਈ ਪਾਇਆ ਵਾ ਕਣਕ ਵਾਲਾ ਥ੍ਰੈਸ਼ਰ, ਜੀਰੀ ਵਾਲੀ ਬਾਸਕਟ ਆਪਣੀਆਂ ਸਪੈਕਾਂ ਖੋਲ੍ਹ ਕੇ। ਤੇ ਸਾਡੀ ਸਲਾਹ ਇਹ ਵੀ ਜੀਰੀ ਵਾਲਾ ਹੀ ਪਾਈਏ, ਮਸ਼ੀਨ ਖਿਚਾਈ ਥੋੜ੍ਹੀ ਜਿਹੀ ਘੱਟ ਕਰਦੀ ਆ, ਵੀ ਸਹੀ ਰਹੂਗਾ। ਜਿਹੜੀਆਂ ਦੂਈਆਂ ਮਸ਼ੀਨਾਂ ਆ ਉਹਨਾਂ 'ਚ ਤਾਂ, ਜਿਹੜੀਆਂ ਆਪਣੀ ਦੋ ਆਈਆਂ ਮਸ਼ੀਨਾਂ, ਉਹਨਾਂ 'ਚ ਜੀਰੀ ਵਾਲਾ ਹੀ ਥ੍ਰੈਸ਼ਰ ਪਾਇਆ ਵਾ। ਆਪਣੀ ਸਲਾਹ ਵੀ ਆਪਾਂ ਵੀ ਉਹੀ ਪਾਈਏ। ਲਾਣੇਦਾਰ ਨੂੰ ਕਿਹਾ ਸੀ ਵੀ ਉਹੀ ਪਿਆ ਰਹਿਣ ਦੇ, ਨਹੀਂ ਕਹਿੰਦਾ ਇਹਦੀ ਸਫਾਈ ਜ਼ਿਆਦਾ, ਸਫਾਈ ਸਫੂਈ ਕੀ ਕਰੇਂਗੇ ਜੇ ਕੰਮ ਹੀ ਨਹੀਂ ਹੋ ਰਿਹਾ। ਇੱਕ ਚੋਕ ਬਹੁਤ ਹੋ ਜਾਂਦਾ ਇਹ, ਤਾਂ ਕਰਕੇ ਹੁਣ ਦੇਖਦੇ ਹਾਂ ਜੇ ਅੱਜ ਟਾਈਮ ਨਾਲ ਵਿਹਲੇ ਹੋਏ ਤਾਂ ਉਹ ਥ੍ਰੈਸ਼ਰ ਪਾਵਾਂਗੇ ਆਪਾਂ। ਉਹਦੇ ਨਾਲ ਖਿਚਾਈ ਵੀ ਵੱਧ ਜਾਣੀ ਆ, ਚੋਕ ਹੋਣ ਦਾ ਵੀ ਘੱਟ ਡਰ ਆ। ਯਾਰ ਹੁੰਦਾ ਫਿਰ ਉਹ ਚੰਗਾ ਹੀ ਹੁੰਦਾ, ਅੱਵਲ ਮਾ ਤਾਂ ਹੁੰਦਾ ਹੀ ਨਹੀਂ। ਇਹ ਚੋਕ ਜ਼ਿਆਦਾ ਹੁੰਦਾ ਥ੍ਰੈਸ਼ਰ, ਜਾਂ ਇਕੱਠਾ ਮਾਲ ਚਲੇ ਜਾਂਦਾ ਇੱਕ ਵਾਰ, ਕਈ ਵਾਰ ਫੜੀ 'ਚ ਤਾਂ ਬਹੁਤ ਚੱਕਰ ਪੈਂਦਾ, ਫਿਰ ਕਈ ਵਾਰ ਹੋ ਜਾਂਦੀ ਆ। ਦੇਖਦੇ ਹਾਂ ਅੱਜ ਸ਼ਾਮ ਨੂੰ ਜੇ ਟਾਈਮ ਨਾਲ ਵਿਹਲੇ ਹੋ ਗਏ, ਲੱਗਣਗੇ ਤਾਂ 3 ਘੰਟੇ, 3 ਲੱਗ ਜਾਣ, 4 ਲੱਗ ਜਾਣ, ਕਿਉਂਕਿ ਆਪਾਂ ਉਹ ਜਿਹੜਾ ਸਾਈਜ਼ ਕਰਾ ਕੇ ਪਾਇਆ ਪੱਲੇ ਦਾ ਕਟਰ ਨਵੀਂ, ਉਹ ਟਾਈਟ ਆਪਾਂ ਹਥੌੜੀ ਨਾਲੇ ਪਾਈ ਸੀਗੀ ਕਟਰ ਵਿੱਚ ਉਹ। ਦੇਖਾਂਗੇ ਹੁਣ, ਚੱਲ ਚੱਲ ਗਿਆ ਤਾਂ ਢਿੱਲੀ ਵੀ ਹੋਊਗੀ, ਉਹ ਦੇਖਾਂਗੇ ਹੁਣ ਜਾਣ ਪੱਟਾਂਗੇ। ਉਹ ਬਾਈ ਰਿਪੇਅਰ ਰਪੂਰ ਦਾ ਯਾਰ ਕਰਦੇ ਆ ਮਾੜਾ ਮਾੜਾ ਟੁੱਟ ਮੁਰੰਮਤ, ਉਹਦਾ ਬਲੌਗ ਤਾਂ ਨਹੀਂ ਬਣਦਾ, ਆਪ ਹੀ ਆ, ਆਪ ਹੀ ਫਿਰ ਲੱਗਣਾ ਪੈਂਦਾ ਆਪਾਂ ਨੂੰ, ਨਹੀਂ ਤਾਂ ਬੰਦਾ ਵੀਡੀਓ ਬਣਾ ਵੀ ਸਕਦਾ ਵੀ ਬਾਈ ਆਹ ਟੁੱਟ ਗਿਆ, ਪਾ ਰਹੇ ਆ। ਉਦੋਂ ਬਾਈ ਨਾ ਟਾਈਮ ਹੁੰਦਾ, ਪਰ ਆ ਕੇ ਫਿਰ ਫਟਾਫਟ ਆਪੇ ਲੱਗ ਕੇ ਨਾਲ ਕਰਨਾ ਪੈਂਦਾ ਕੰਮ। ਲਾਣੇਦਾਰ ਤਾਂ ਮਾੜਾ ਮੋਟਾ ਹੀ ਕਰਦਾ, ਆਪਾਂ ਤਾਂ ਲਾਣੇਦਾਰ ਨੂੰ ਦੱਸੀ ਜਾਂਦਾ ਹੁੰਦਾ ਉਹ। ਦੇਖਾਂਗੇ ਲਾਣੇਦਾਰ ਨੂੰ ਕਹੇ ਕਰਾਂਗੇ ਵੀ ਵੀਡੀਓ ਬਣਾ ਲੇ ਕਰ, ਹੋਰ ਤਾਂ ਕੁਛ ਕਰਨਾ ਨਹੀਂ। ਅੱਬਲ ਤਾਂ ਰੱਬ ਸੁੱਖ ਰੱਖੇ, ਹੋਵੇ ਹੀ ਨਾ ਕੁਛ। ਟੁੱਟ ਮੁਰੰਮਤ ਜਿਹੜੀ ਹੋਈ ਆ ਤਾਂ ਹੋ ਹੀ ਗਈ ਹੁਣ। ਇੱਕ ਵਾਰੀ ਉਹ ਫਲੈਟ ਤੁਹਾਨੂੰ ਦੱਸਿਆ ਸੀ, ਉਹ ਤਾਂ ਪਤਾ ਨਹੀਂ ਕਿਵੇਂ ਭਾਣਾ ਵਰਤਿਆ, ਰੱਬ ਹੀ ਜਾਣਦਾ। ਖੇਤ 'ਚ ਹੀ ਚੱਕਰ ਸੀਗਾ ਬਾਈ, ਦੱਸਿਓ ਮੇਰਾ ਬਾਈ ਬਣ ਕੇ ਵੀ ਉਹ ਚੱਕਰ ਸਹੀ ਹੁੰਦਾ ਬਾਈ, ਸਾਨੂੰ ਤਾਂ ਕਈ ਵਾਰ ਹੋ ਲਿਆ ਉਹ ਚੀਜ਼ ਵੀ ਖੇਤ ਦਾ ਹੁੰਦਾ ਕੋਈ ਚੱਕਰ ਮੱਥੇ ਮੁੱਥੇ ਟੇਕਣ ਦਾ, ਜਿਹੜੀ ਚੀਜ਼ ਨੂੰ ਮੰਨਦੇ ਆ ਬਈ ਫਿਰ ਉਹ ਕਰਦੀ ਹੁੰਦੀ ਆ, ਇੰਨਾ ਕੁ ਖੜਕਾ ਦੜਕਾ ਉਹਨੇ ਕਰਨਾ ਹੀ ਹੁੰਦਾ। ਦੱਸਿਓ ਜ਼ਰੂਰ ਵੀ ਇਹ ਕਿਹਦੇ ਕਿਹਦੇ ਨਾਲ ਹੁੰਦਾ ਇੱਕਣਾ ਵੀ ਮਸ਼ੀਨ ਖੇਤ 'ਚ ਚੰਗੀ ਭਲੀ ਚੱਲਦੀ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਵੀ ਮੱਥਾ ਟੇਕਣ ਤੋਂ ਬਾਅਦ ਖੇਤ 'ਚ ਜਿਹੜੀ ਜਗ੍ਹਾ ਬਣੀ ਹੋਈ ਹੁੰਦੀ ਆ ਉੱਥੇ ਵੀ ਮਸ਼ੀਨ ਚੱਲਦੀ ਆ ਕਿ ਨਹੀਂ ਚੱਲਦੀ। ਬਾਈ ਆਪਣੀ ਤਾਂ ਚੱਲੀ, ਆਪਣੇ ਨਾਲ ਤਾਂ ਕਈ ਵਾਰ ਹੋ ਲਿਆ ਇਹ। ਇਹ ਆਪਣੇ ਨਾਲ ਮੂੰਗੀ 'ਚ ਵੀ ਹੋਇਆ, ਕਣਕ 'ਚ ਵੀ ਹੋਇਆ, ਤੇ ਆਹ ਹੁਣ ਹਰਾ ਹਰ 'ਚ ਕਰਨਾਟਕਾ 'ਚ ਵੀ ਹੋ ਗਿਆ।